A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸ਼ਿਵ ਮੰਦਰ ਚਨਾਲੋਂ ਦੇ ਵਿੱਚ ਅੱਜ ਅਸੀਂ ਪਹੁੰਚੇ ਹਾਂ, ਜਿੱਥੇ ਕਿ ਖੇੜੇ ਦਾ ਭੰਡਾਰਾ ਚੱਲ ਰਿਹਾ ਹੈ। ਇੱਥੇ ਸੰਤ ਮਹਾਤਮਾ ਵੀ ਪਹੁੰਚੇ ਨੇ। ਡੇਰਾ ਬਾਬਾ ਗੁਸਾਈਆਣਾ ਤੋਂ ਮਹੰਤ ਧਨਰਾਜਗਿਰ ਜੀ ਵੀ ਇੱਥੇ ਪਹੁੰਚੇ ਨੇ। ਸੋ ਆਓ ਤੁਹਾਨੂੰ ਇਸ ਭੰਡਾਰੇ ਦੀਆਂ ਝਲਕੀਆਂ ਵੀ ਦਿਖਾਉਂਦੇ ਹਾਂ ਅਤੇ ਪ੍ਰਬੰਧਕਾਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ। ਆਓ ਫਿਰ ਦੇਖਦੇ ਹਾਂ ਪੂਰੀ ਜਾਣਕਾਰੀ।
ਗੁਰੂ ਗਣਪਤੀ ਮਹਾਰਾਜ, ਗੁਰੂ ਗਣਪਤੀ ਮਹਾਰਾਜ, ਗੁਰੂ ਗਣਪਤੀ ਮਹਾਰਾਜ, ਗੁਰੂ ਗਣਪਤੀ ਮਹਾਰਾਜ। ਬੱਚਿਆਂ ਸਾਨੂੰ ਬਖਸ਼ ਦਵੀਂ, ਬੱਚਿਆਂ ਸਾਨੂੰ ਬਖਸ਼ ਦਵੀਂ, ਸਾਡੀ ਤੇਰੇ ਹੱਥ ਵਿੱਚ ਲਾਜ। ਗੁਰੂ ਗਣਪਤੀ ਮਹਾਰਾਜ, ਗੁਰੂ ਗਣਪਤੀ ਮਹਾਰਾਜ, ਗੁਰੂ ਗਣਪਤੀ ਮਹਾਰਾਜ, ਗੁਰੂ ਗਣਪਤੀ ਮਹਾਰਾਜ। ਮੂਸੇ ਦੀ ਤੂੰ ਕਰੇ ਸਵਾਰੀ, ਤੇਰੇ ਕੰਮ ਨਿਆਰੇ। ਰਿੱਧੀ ਸਿੱਧੀ ਦਾ ਮਾਲਕ ਤੂੰ ਹੈ, ਜਾਣਦੇ ਤੈਨੂੰ ਸਾਰੇ। ਬ੍ਰਹਮਾ ਵਿਸ਼ਨੂੰ ਮਹੇਸ਼ ਨੇ ਰੱਖਿਆ, ਬ੍ਰਹਮਾ ਵਿਸ਼ਨੂੰ ਮਹੇਸ਼ ਨੇ ਰੱਖਿਆ ਤੇਰੇ ਸਿਰ ਤੇ ਤਾਜ। ਗੁਰੂ ਗਣਪਤੀ ਮਹਾਰਾਜ, ਗੁਰੂ ਗਣਪਤੀ ਮਹਾਰਾਜ, ਗੁਰੂ ਗਣਪਤੀ ਮਹਾਰਾਜ, ਗੁਰੂ ਗਣਪਤੀ ਮਹਾਰਾਜ। ਲੱਡੂਆਂ ਦਾ ਤੈਨੂੰ ਭੋਗ ਲਵਾ ਕੇ ਭਗਤ ਕਰਨ ਅਰਦਾਸਾਂ, ਤੇਰੇ ਦਰ ਤੇ ਆ ਕੇ ਹੁੰਦੀਆਂ ਪੂਰਨ ਸਭ ਦੀਆਂ ਆਸਾਂ। ਆਗਿਆ ਤੇਰੀ ਲੈ ਕੇ ਕਰਦੇ, ਆਗਿਆ ਤੇਰੀ ਲੈ ਕੇ ਕਰਦੇ ਕੰਮ ਦਾ ਸਭ ਆਗਾਜ਼। ਗੁਰੂ ਗਣਪਤੀ ਮਹਾਰਾਜ, ਗੁਰੂ ਗਣਪਤੀ ਮਹਾਰਾਜ, ਗੁਰੂ ਗਣਪਤੀ ਮਹਾਰਾਜ, ਗੁਰੂ ਗਣਪਤੀ ਮਹਾਰਾਜ।
ਸ਼ੀਸ਼ ਝੁਕਾਉਂਦੇ, ਨਾਮ ਧਿਆਉਂਦੇ, ਪੂਜਾ ਕਰਦੇ ਤੇਰੀ। ਹਰ ਦਮ ਤੇਰੇ ਹੁਕਮ 'ਚ ਰਹਿੰਦੇ, ਜਿਨ੍ਹਾਂ ਤੇ ਕਿਰਪਾ ਤੇਰੀ। ਸ਼ਿਵ ਸ਼ੰਕਰ ਮਾਂ ਪਾਰਬਤੀ ਨੂੰ, ਸ਼ਿਵ ਸ਼ੰਕਰ ਮਾਂ ਪਾਰਬਤੀ ਨੂੰ ਤੇਰੇ ਉੱਤੇ ਨਾਜ। ਗੁਰੂ ਗਣਪਤੀ ਮਹਾਰਾਜ, ਗੁਰੂ ਗਣਪਤੀ ਮਹਾਰਾਜ, ਗੁਰੂ ਗਣਪਤੀ ਮਹਾਰਾਜ, ਗੁਰੂ ਗਣਪਤੀ ਮਹਾਰਾਜ।
ਹਾਂਜੀ ਸੰਜੂ ਵੀਰ ਜੀ, ਸੋ ਅੱਜ ਇਹ ਲੰਗਰ ਚੱਲ ਰਿਹਾ ਚਨਾਲੋਂ ਸ਼ਿਵ ਮੰਦਰ ਦੇ ਵਿੱਚ, ਸੋ ਇਹਦੇ ਸਬੰਧ ਦੇ ਵਿੱਚ ਥੋੜ੍ਹਾ ਜਿਹਾ ਚਾਨਣਾ ਪਾਇਓ ਦਰਸ਼ਕਾਂ ਨੂੰ।
ਬੋਲ ਬਾਬਾ ਸਰਵਣਗਿਰ ਮਹਾਰਾਜ ਕੀ ਜੈ, ਬੋਲ ਨਗਰ ਖੇੜੇ ਕੀ ਜੈ। ਅੱਜ ਦਾ ਇਹ ਜੋ ਲੰਗਰ ਹੈ, ਇਹ ਖੇੜੇ ਮਹਾਰਾਜ ਜੀ ਦਾ ਲੰਗਰ ਹੈ, ਜੋ ਕਿ ਬਾਬਾ ਸਰਵਣਗਿਰ ਜੀ ਨੇ ਚਲਾਇਆ ਸੀ।
ਜੀ ਜੀ ਜੀ
ਉਸੇ ਤਰ੍ਹਾਂ ਰੀਤ ਚੱਲਦੀ ਆ ਰਹੀ ਹੈ। ਹਰੇਕ ਸਾਲ ਭਾਦੋਂ ਦੇ ਵਿੱਚ ਚਾਨਣ ਦੇ ਵਿੱਚ ਐਤਵਾਰ ਨੂੰ ਇਹ ਲੰਗਰ ਲਗਾਇਆ ਜਾਂਦਾ ਹੈ। ਇਹ ਰੀਤ ਇੱਕਣੀ ਚੱਲਦੀ ਆ ਰਹੀ ਹੈ ਤੇ ਸਾਰੇ ਪਿੰਡ ਦੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਇਹ ਲੰਗਰ ਕਰਿਆ ਜਾਂਦਾ ਹੈ।
ਜੀ ਸੰਤ ਮਹਾਤਮਾ ਵੀ ਪਹੁੰਚੇ ਆ।
ਹਾਂਜੀ, ਇਹ ਲੰਗਰ ਦੇ ਵਿੱਚ ਆਲੇ ਦੁਆਲੇ ਦੇ ਜਿੰਨੇ ਵੀ ਮੰਦਰ ਹੈ, ਬੜੇ ਡੇਰੇ ਹੈ, ਉਹਨਾਂ ਦੇ ਸੰਤ ਮਹਾਤਮਾ ਪਹੁੰਚੇ ਹੈ। ਉਹਨਾਂ ਨੂੰ ਜੋ ਵੀ ਕੁਛ ਸਰਧਾ ਦੇ ਅਨੁਸਾਰ ਬਾਬਾ ਜੀ ਵੱਲੋਂ ਭੇਟਾ ਉਹ ਵੀ ਦਿੱਤਾ ਜਾਂਦਾ ਹੈ। ਇਹਦੇ ਨਾਲ ਸਾਡੇ ਨਗਰ ਦੀ ਬਹੁਤ ਸ਼ੋਭਾ ਵੱਧਦੀ ਹੈ ਵੀ ਜੋ ਬਾਹਰ ਤੇ ਬੜੇ ਬੜੇ ਸੰਤ ਮਹਾਤਮਾ ਸਾਡੇ ਨਗਰ ਦੇ ਵਿੱਚ ਫੇਰਾ ਪਾਉਂਦੇ ਨੇ।
ਜੀ। ਸੋ ਹੁਣ ਜਿਹੜੇ ਬਿਰਾਜਮਾਨ ਨੇ ਗੱਦੀ ਤੇ ਬਾਬਾ ਜੀ, ਉਹਨਾਂ ਦੀ ਮਤਲਬ ਕਿ ਸਹਿਯੋਗ ਦੇ ਸਦਕਾ ਸਾਰਾ ਚੱਲ ਰਿਹਾ।
ਜੋ ਸਾਡੇ ਗੱਦੀਨੀਸ਼ ਬਾਬਾ ਧਰੁਵਗਿਰ ਜੀ ਮਹਾਰਾਜ, ਇਹ ਸਾਰਾ ਉਹਨਾਂ ਦੀ ਹੀ ਕਾਇਆ ਮਾਇਆ ਹੈ। ਉਹਨਾਂ ਦੇ ਸਹਿਯੋਗ ਦੇ ਨਾਲ, ਉਹਨਾਂ ਦੀ ਹੀ ਦਿਨ ਰਾਤ ਮਿਹਨਤ ਦੇ ਨਾਲ ਇਹ ਲੰਗਰ ਲਗਾਇਆ ਜਾ ਰਿਹਾ।
ਬੋਲ ਬਾਬਾ ਸਰਵਣਗਿਰ ਮਹਾਰਾਜ ਕੀ ਜੈ। ਤੇ
ਹਾਂਜੀ ਗੋਲਡੀ ਜੀ, ਅੱਜ ਲੰਗਰ ਚੱਲ ਰਿਹਾ ਹੈ ਪਿੰਡ ਚਨਾਲੋਂ ਦੇ ਵਿੱਚ, ਸੋ ਸੇਵਾ ਕਰਨੀ ਕਿਵੇਂ ਲੱਗ ਰਿਹਾ?
ਹਾਂਜੀ, ਬਹੁਤ ਵਧੀਆ ਲੱਗ ਰਿਹਾ ਜੀ। ਇਹ ਆਪਣਾ ਖੇੜੇ ਦੇ ਮਹਾਰਾਜ ਦਾ ਲੰਗਰ ਚੱਲ ਰਿਹਾ ਜੀ ਸ਼ਿਵ ਮੰਦਰ ਚਨੌਲ ਦੇ ਵਿੱਚ, ਤੇ ਸੰਗਤ ਨੂੰ ਬੇਨਤੀ ਵੀ ਕਰਦੇ ਤੁਹਾਡੇ ਚੈਨਲ ਦੇ ਰਾਹੀਂ ਕਿ ਵੱਧ ਤੋਂ ਵੱਧ ਆ ਕੇ ਛਕੋ ਜੀ।
ਹਾਂਜੀ ਹਾਂਜੀ
ਤੇ ਤੁਹਾਡਾ ਵੀ ਧੀਮਾਨ ਸਾਹਿਬ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਸਾਨੂੰ ਸਾਡੇ ਸ਼ਹਿਰ ਕੁਰਾਲੀ ਦੀ, ਸਾਡੇ ਪੰਜਾਬ ਦੀ ਹਰ ਛੋਟੀ ਤੋਂ ਵੱਡੀ ਖਬਰ ਦਿੰਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੇ ਆਏ ਹੋ, ਤੇ ਤੁਹਾਨੂੰ ਵੀ ਬੇਨਤੀ ਕਰਦੇ ਹਾਂ ਕਿ ਜਰੂਰ ਇੱਥੇ ਲੰਗਰ ਛਕ ਕੇ ਜਾਇਓ ਜੀ।
ਜੀ। ਹਾਂਜੀ ਵੀਰ ਜੀ, ਸੇਵਾ ਕਰ ਰਹੇ ਹੋ ਤੁਸੀਂ, ਕਿਵੇਂ ਲੱਗ ਰਿਹਾ ਫਿਰ ਸੇਵਾ ਕਰਕੇ?
ਬਹੁਤ ਵਧੀਆ ਲੱਗ ਰਿਹਾ ਜੀ, ਬਾਬਾ ਸਰਵਣਗਿਰੀ ਦੀ ਮਿਹਰ ਨਾਲ ਚੱਲ ਰਿਹਾ ਜੀ ਲੰਗਰ ਇਹ।
ਹਾਂਜੀ, ਹਰ ਸਾਲ ਸੇਵਾ ਕਰਦੇ ਹੋ?
ਹਾਂਜੀ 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 ਹਾਂਜੀ।
ਕੀ ਕਹਿਣਾ ਜੀ?
ਬਹੁਤ ਵਧੀਆ ਜੀ।
ਵਧੀਆ ਲੱਗ ਰਿਹਾ ਜੀ ਸੇਵਾ ਕਰਕੇ?
ਹਾਂਜੀ, ਵਧੀਆ ਲੱਗ ਰਿਹਾ ਜੀ, ਬਹੁਤ ਵਧੀਆ ਜੀ।
ਹਾਂਜੀ, ਕੀ ਕਹੋਗੇ? ਸੇਵਾ ਚੱਲ ਰਹੀ ਆ?
ਹਾਂਜੀ, ਚੱਲ ਰਹੀ ਹੈ ਜੀ।
ਹਾਂਜੀ, ਹਰ ਸਾਲ ਕਰਦੇ ਸੇਵਾ?
ਹਾਂਜੀ, ਹਰ ਸਾਲ ਕਰਦੇ ਜੀ।
ਤੁਸੀਂ ਵੀ ਇਸ ਮੰਦਰ ਦੇ ਨਾਲ ਕਾਫੀ ਦੇਰ ਤੋਂ ਜੁੜੇ ਹੋਏ ਹੋ, ਹੈ ਜੀ?
ਹਾਂਜੀ, ਅਸੀਂ ਤਾਂ ਵੱਧ ਤੋਂ ਵੱਧ ਇਹੀ ਕਹੂੰਗੇ ਜੀ, ਸਾਰੇ ਆਪਣਾ ਲੰਗਰ ਆ ਕੇ ਲੰਗਰ ਛਕਣ ਤੇ ਮੰਦਿਰ ਦਾ ਮਾਣ ਵਧਾਉਣ। ਜੈ ਬਾਬੇ ਦੀ।